ਮੈਂ ਬਾਗ਼ੀ, ਮੈਂ ਬਾਗ਼ੀ, ਮੈਂ ਆਕੀ, ਮੈਂ ਆਕੀ। ਮੈਂ ਇੱਕ ਅਮਰ ਸ਼ਕਤੀ, ਮੈਂ ਬਾਕੀ, ਮੈਂ ਬਾਕੀ। ਮੈਂ ਦੁਨੀਆ ਦੀ ਹਰ ਇੱਕ ਬਗਾਵਤ ਦਾ ਬਾਨੀ, ਮੈਂ ਹਰਕਤ, ਮੈਂ ਸੱਤਾ, ਮੈਂ ਚੇਤਨ ਜਵਾਨੀ। ਮੈਂ ਪਾਰੇ ਦਾ ਦਿਲ ਹਾਂ, ਮੈਂ ਛੱਲਾਂ ਦਾ ਹਿਰਦਾ, ਪਹਾੜਾਂ ਦਾ ਦਿਲ ਮੇਰੇ ਨਾਅਰੇ ਤੋਂ ਘਿਰਦਾ। ਮੇਰੇ ਸਾਹਮਣੇ ਕੀ ਹੈ ਜ਼ਾਲਮ ਦਾ ਟੋਲਾ, ਮੈਂ ਪ੍ਰਚੰਡ ਅਗਨੀ, ਮੈਂ ਬੇਰੋਕ ਸ਼ੋਲਾ। ਇਹ ਧੁੰਦਲੇ, ਇਹ ਮਿਟਦੇ ਪੁਰਾਣੇ ਨਜ਼ਾਰੇ, ਇਹ ਫਿੱਕਾ ਜਿਹਾ ਚੰਨ, ਇਹ ਬੇਚਮਕ ਤਾਰੇ। ਮੈਂ ਸੂਰਜ ਦਾ ਬਦਲਾਂਗਾ ਹਰ ਪਹਿਲਾ ਕਾਇਦਾ, ਨਵਾਂ ਦਿਨ ਨਵੀਂ ਰਾਤ ਹੋਵੇਗੀ ਪੈਦਾ। ਮੈਂ ਅੰਬਰ ਦਾ ਪੋਲਾ ਜਿਹਾ ਚੀਰ ਸੀਨਾ ਤੇ ਦੁਨੀਆ ਨੂੰ ਦੱਸਾਂਗਾ ਕੀ ਸ਼ੈ ਹੈ ਜੀਣਾ। ਮੈਂ ਬਦਲੀ ਦਾ ਅਵਤਾਰ, ਬਦਲੀ ਦਾ ਰਾਗੀ। ਮੈਂ ਆਕੀ, ਮੈਂ ਆਕੀ, ਮੈਂ ਬਾਗ਼ੀ, ਮੈਂ ਬਾਗ਼ੀ। ਮੇਰੀ ਖੇਡ ਨੂੰ ਤੰਗ ਹੈ ਇਹ ਜ਼ਮਾਨਾ, ਮੇਰੀ ਖੇਡ ਤੋਂ ਦੰਗ ਹੈ ਇਹ ਜ਼ਮਾਨਾ। ਮੈਂ ਕਰਦਾ ਰਿਹਾ ਹਾਂ, ਇਹੋ ਮੇਰੀ ਆਦਤ, ਹਯਾਤੀ ਦੇ ਸਭ ਪਹਿਲੂਆਂ ਵਿੱਚ ਬਗਾਵਤ। ਤਬਾਹੀ ਦੀ ਬਣ ਕੇ ਤਬਾਹੀ ਮੈਂ ਆਵਾਂ, ਜੋ ਖਲਕਤ ਮੁਕਾਵੇ ਮੈਂ ਉਸ ਨੂੰ ਮੁਕਾਵਾਂ। ਮੈਂ ਨੀਰੋ ਦਾ ਦੁਸ਼ਮਣ, ਮੈਂ ਕਾਰੂ ਦਾ ਵੈਰੀ, ਮੈਂ ਇਹਨਾਂ ਲਈ ਅਯੁੱਧਿਆ ਨਾਗ ਜ਼ਹਿਰੀ। ਮੇਰੇ ਡਰ ਤੋਂ ਦੁਨੀਆ ਦੇ ਡਰ ਨੱਸਦੇ ਨੇ, ਮੇਰੀ ਮੁਸਕਰਾਹਟ 'ਚੋਂ ਜੱਗ ਵਸਦੇ ਨੇ। ਮੇਰੀ ਨਜ਼ਰ ਵੈਰਾਂ ਨੂੰ ਕਾਲੀ ਦਾ ਖੰਡਾ, ਮੈਂ ਪੁੱਟਦਾ ਹਾਂ ਪਲ ਵਿੱਚ ਗਰੂਰਾਂ ਦਾ ਝੰਡਾ। ਬਗਾਵਤ ਦਾ ਜ਼ਰਾ ਜਹਾਨਾਂ ਤੇ ਭਾਰੂ, ਮੇਰਾ ਕਤਰਾ ਕਤਰਾ ਤੂਫਾਨਾਂ ਤੇ ਭਾਰੂ। ਮੇਰਾ ਬੋਲ ਸ਼ਾਹਾਂ ਦੇ ਸੀਨੇ 'ਚੋਂ ਨੇਜ਼ਾ, ਮੇਰੀ ਗਰਜ ਤੋਂ ਕੋਟ ਹਨ ਰੇਜ਼ਾ ਰੇਜ਼ਾ। ਮੈਂ ਕੁਤਬਾਂ ਨੂੰ ਜਾ ਜਾ ਕੇ ਗਰਮਾ ਦਿਆਂਗਾ, ਮੈਂ ਭੌ ਨਾਲ ਅੰਬਰ ਨੂੰ ਟਕਰਾ ਦਿਆਂਗਾ। ਮੇਰਾ ਹੁਕਮ ਸੁਣ ਕੇ ਮੋਈ ਦੁਨੀਆ ਜਾਗੀ। ਮੈਂ ਆਕੀ, ਮੈਂ ਆਕੀ, ਮੈਂ ਬਾਗ਼ੀ, ਮੈਂ ਬਾਗ਼ੀ। ਮੇਰੇ ਜੀ ਚੋਂ ਜੋ ਕੁਝ ਵੀ ਆਏ ਕਰਾਂਗਾ, ਮੈਂ ਗਮ ਤੇ ਖੁਸ਼ੀ ਦੇ ਸਮੁੰਦਰ ਤਰਾਂਗਾ। ਗੁਲਾਮੀ ਦੀ ਹਰ ਤਾਰ ਹਰ ਸਾਜ਼ ਮੁਰਦਾ, ਗੁਲਾਮੀ ਦਾ ਹਰ ਤਖ਼ਤ ਹਰ ਤਾਜ ਮੁਰਦਾ। ਇਹ ਖੁਦਗਰਜ਼ ਮੰਦਰ, ਇਹ ਲੋਭੀ ਦਿਉਤੇ, ਇਹ ਦੌਲਤ ਦੇ ਪੂਜਕ, ਇਹ ਕਾਰੂ ਦੇ ਪੋਤੇ। ਇਹ ਮੱਥੇ ਦੇ ਵੱਟਾਂ ਦੇ ਮੁਸਲ ਇਹ ਸਾੜੇ, ਇਹ ਚੜ੍ਹਦੇ ਹੋਏ ਨੱਕ ਤਿੱਖੇ ਕੁਹਾੜੇ। ਮਸੰਦਾਂ ਦੀ ਮਜਲਸ, ਸ਼ਰਾਰਤ ਦੀ ਮਹਿਫਲ, ਮੈਂ ਇਹਨਾਂ ਦੀ ਦੁਨੀਆ 'ਚ ਪਾਵਾਂਗਾ ਹਲਚਲ। ਮੈਂ ਇਹਨਾਂ ਲਈ ਬਣ ਕੇ ਭੁਚਾਲ ਆਵਾਂ, ਇਹ ਡਿੱਗਣ ਮੈਂ ਅੰਬਰ ਤੋਂ ਲੱਖ ਬਿਜਲੀ ਪਾਵਾਂ। ਮੈਂ ਲਾਸ਼ਾਂ, ਮੈਂ ਭਾਂਬੜ, ਮੈਂ ਅਣਬੁੱਝ ਜਵਾਲਾ, ਮੈਂ ਜ਼ਾਲਮ ਲਈ ਮੌਤ ਵਿੱਚ ਬੁਝਿਆ ਭਾਲਾ। ਮੈਂ ਉਹ ਬਾਣ ਜੈਦਰਥ ਲਈ ਜੋ ਸੀ ਤਣਿਆ, ਮੈਂ ਉਹ ਤੀਰ ਜੋ ਕ੍ਰਿਸ਼ਨ ਦੀ ਮੌਤ ਬਣਿਆ। ਮੇਰੇ ਸਾਹਮਣੇ ਹੇਚ ਹੈ ਸਭ ਚਲਾਕੀ। ਮੈਂ ਬਾਗ਼ੀ, ਮੈਂ ਬਾਗ਼ੀ, ਮੈਂ ਆਕੀ, ਮੈਂ ਆਕੀ।
ਮੈਂ ਇੱਕ ਇਨਕਲਾਬੀ ਖੁਦਾ ਹਾਂ, ਖੁਦਾ ਹਾਂ। ਮੈਂ ਹਰ ਗਦਰ ਦੇ ਭੜਕਵੇਂ ਦਿਲ ਦਾ ਚਾਅ ਹਾਂ। ਮੈਂ ਨੱਚਦਾ ਹਾਂ ਪਰ ਆਪਣੇ ਤਾਲਾਂ ਤੇ ਹਰਦਮ। ਮੈਂ ਨਿਰਭੈ, ਮੈਂ ਬੇਖੌਫ, ਮੈਂ ਨਿਸ਼ਚਿਤ, ਮੈਂ ਬੇਗਮ। ਮੇਰਾ ਕੰਮ ਹਰ ਦਿਲ ਨੂੰ ਆਜ਼ਾਦ ਕਰਨਾ ਤੇ ਹਰ ਆਸ ਦਾ ਬਾਗ ਆਬਾਦ ਕਰਨਾ। ਮੇਰਾ ਇੱਕ ਇਸ਼ਾਰਾ ਜ਼ਮੀਨਾਂ ਉਥੱਲੇ, ਮੇਰੀ ਨਜ਼ਰ ਅੰਬਰ ਦੇ ਵਰਕੇ ਪਥੱਲੇ। ਮੇਰਾ ਹੁਕਮ ਸੁਣ ਕੇ ਸਮਾਂ ਚੱਲਦਾ ਏ, ਮੇਰਾ ਰਾਗ ਸਾਰੀ ਫਜ਼ਾ ਮਲਦਾ ਏ। ਸ਼ੈਤਾਨਾਂ ਲਈ ਕਾਲ ਆਇਆ ਹਾਂ ਬਣ ਕੇ, ਮਾਸੂਮਾਂ ਲਈ ਢਾਲ ਆਇਆ ਹਾਂ ਬਣ ਕੇ। ਮੈਂ ਹਰ ਥਾਂ ਨਵਾਂ ਯੁੱਗ ਵਰਤਾ ਦਿਆਂਗਾ, ਮੈਂ ਇੱਟ ਨਾਲ ਇੱਟ ਹੁੰਦੀ ਖੜਕਾ ਦਿਆਂਗਾ। ਮੇਰੇ ਸਾਹਮਣੇ ਕਲਗੀਆਂ ਕਲਸ ਕੰਬਣ, ਮੇਰੇ ਸਾਹਮਣੇ ਥੰਮ੍ਹ ਤਾਕਤ ਦੇ ਲਰਜ਼ਣ। ਮੈਂ ਸੀਨਾ ਹਾਂ ਇੱਕ ਖੋਜ ਭਰਿਆ ਕਪਲ ਦਾ, ਮੈਂ ਇੱਕ ਮਰਦ ਕਾਮਲ ਹਾਂ ਦੁਨੀਆ ਦੇ ਵੱਲ ਦਾ। ਮੈਂ ਗੌਤਮ, ਮੈਂ ਰੂਸੋ, ਮੈਂ ਲੈਨਿਨ ਦੀ ਚਾਹਤ, ਮੈਂ ਹਾਂ ਮਾਰਕਸ ਦੀ ਖੁਦਾਈ ਦੀ ਦੌਲਤ। ਮੇਰੇ ਤੋਂ ਕੰਬਣ ਪੈਗੰਬਰ ਤਿਆਗੀ, ਮੈਂ ਆਕੀ, ਮੈਂ ਆਕੀ, ਮੈਂ ਬਾਗ਼ੀ, ਮੈਂ ਬਾਗ਼ੀ। ਮੈਂ ਇਨਸਾਫ ਦਾ ਦੇਵਤਾ ਸਭ ਦਾ ਸਾਂਝਾ, ਮੈਂ ਅਣਥੱਕ ਪ੍ਰੇਮੀ, ਮੈਂ ਕੁਦਰਤ ਦਾ ਰਾਂਝਾ। ਮੈਂ ਫੁੱਲਾਂ ਤੇ ਕਲੀਆਂ ਨੂੰ ਦਿੰਦਾ ਹਾਂ ਖੇੜਾ, ਜ਼ਮਾਨੇ ਦੀ ਰਗ ਰਗ 'ਚੋਂ ਹੈ ਮੇਰਾ ਗੇੜਾ। ਮੈਂ ਮੋਰਾਂ ਦੇ ਸੀਨੇ 'ਚੋਂ ਹਾਂ ਨਾਚ ਦਾ ਚਾਅ, ਮੈਂ ਸ਼ਾਗਿਰਦ ਦੇ ਦਿਲ 'ਚੋਂ ਹਾਂ ਜਾਚ ਦਾ ਚਾਅ। ਮੈਂ ਹਰ ਕਾਢ ਦੇ ਰਾਹ 'ਚੋਂ ਰੋਸ਼ਨ ਸਿਤਾਰਾ, ਮੇਰੀ ਰੌਸ਼ਨੀ ਦਾ ਦਿਲ ਵਿੱਚ ਖਿਲਾਰਾ। ਮੇਰੇ ਉੱਠਦੇ ਅਸਾਰਾਂ 'ਚੋਂ ਜਿੰਦ ਪਾਉਣ ਵਾਲਾ, ਮੈਂ ਬਦਲੀ ਦੇ ਸੋਹਲੇ ਸਦਾ ਗਾਉਣ ਵਾਲਾ। ਕਭੀ ਵੀ ਕਿਸੀ ਤੋਂ ਨਹੀਂ ਹਾਰਿਆ ਮੈਂ, ਕਦੀ ਵੀ ਨਾ ਹਾਰਾਂਗਾ ਲਲਕਾਰਿਆ ਮੈਂ। ਮੈਂ ਇੱਕ ਅਮਰ ਸ਼ਕਤੀ, ਮੈਂ ਬਾਕੀ, ਮੈਂ ਬਾਕੀ, ਮੈਂ ਬਾਗ਼ੀ, ਮੈਂ ਬਾਗ਼ੀ, ਮੈਂ ਆਕੀ, ਮੈਂ ਆਕੀ। ਜਨਾਬ ਬਾਵਾ ਬਲਵੰਤ ਦੀ ਕਲਮ ਤੋਂ।